ਮੁਕੇਰੀਆਂ ਦੇ ਛੋਟਾ ਭੰਗਲਾਂ ਦੇ ਵਿੱਚ ਐਨਕਾਊਂਟਰ ਹੋਇਆ। ਐਤਵਾਰ ਨੂੰ ਪੁਲਿਸ ਕਾਂਸਟੇਬਲ ਦਾ ਕਤਲ ਕੀਤਾ ਸੀ। ਕਾਂਸਟੇਬਲ ਦੇ ਕਤਲ ਤੋਂ ਬਾਅਦ ਫਰਾਰ ਸੀ ਰਾਣਾ ਮਨਸੂਰਪੁਰੀਆ। ਸੋ ਅੱਜ ਮੁੱਠਭੇੜ ਹੋਈ ਹੈ। ਅੱਜ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਰਾਣਾ ਮਨਸੂਰਪੁਰੀਆ। ਸੋ ਐਤਵਾਰ ਨੂੰ ਪੁਲਿਸ ਕਾਂਸਟੇਬਲ ਦਾ ਕਤਲ ਕੀਤਾ ਸੀ, ਉਸ ਤੋਂ ਬਾਅਦ ਫਰਾਰ ਸੀ ਰਾਣਾ ਮਨਸੂਰਪੁਰੀਆ, ਪਰ ਅੱਜ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਗੈਂਗਸਟਰ।
ਕ੍ਰਿਮੀਨਲ, ਕਿਉਂਕਿ ਤੁਸੀਂ ਦੇਖ ਰਹੇ ਹੋ ਇਹਦਾ ਅੱਠ ਐਫ ਆਈ ਆਰ ਇੱਥੇ ਪਹਿਲਾਂ ਤੋਂ ਦਰਜ ਹੈਗੇ, ਮਰਡਰ ਦਾ ਐਫ ਆਈ ਆਰ ਕੱਲ ਇੱਕ ਹੋਰ ਦਰਜ ਕੀਤਾ, ਦੋ ਪਰਚੇ ਟੋਟਲ ਕੱਲ ਵਾਲੇ ਨੂੰ।
सर, अभी जो इनकाउंटर हुआ उसको लेकर क्या क्या इनपुट थी पुलिस के पास?
ਦੇਖੋ, ਜਿਹੜਾ ਬੰਦਾ ਗੋਲੀਆਂ ਚਲਾਏਗਾ, ਲੋਕਾਂ ਨੂੰ ਮਾਰੇਗਾ, ਉਹ ਬੰਦਾ ਪੁਲਿਸ ਤੋਂ, ਕਾਨੂੰਨ ਤੋਂ ਬਚ ਕੇ ਨਹੀਂ ਭੱਜ ਸਕਦਾ ਕਿੱਥੇ ਵੀ। ਜਿਹੜਾ ਕੱਲ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਸਾਡੀ ਜਦੋਂ ਸੀਆਈਏ ਟੀਮ ਇੱਕ ਕ੍ਰਿਮੀਨਲ ਜਿਹੜਾ ਹੈਗਾ ਸੁਖਵਿੰਦਰ ਰਾਣਾ, ਜਿਹਨੂੰ ਫੜਨ ਵਾਸਤੇ ਜਦੋਂ ਗਈ ਸੀਗੀ, ਸਾਡੀ ਟੀਮ ਕੋਲ ਇਨਫੋਰਮੇਸ਼ਨ ਸੀਗੀ ਕਿ ਇਹਦੇ ਕੋਲ ਇਲੀਗਲ ਵੈਪਨ ਹੈਗਾ ਤੇ ਇਹਨੇ ਪੁਲਿਸ ਟੀਮ ਤੇ ਫਾਇਰ ਕੀਤਾ। ਅਨਫੋਰਚੂਨੇਟਲੀ ਸਾਡੇ ਕਾਂਸਟੇਬਲ ਅੰਮ੍ਰਿਤਪਾਲ ਦੀ ਸ਼ਹਾਦਤ ਹੋਈ ਇਹਦੇ ਵਿੱਚ। ਤੇ ਕੋਈ ਵੀ ਕ੍ਰਿਮੀਨਲ ਜਿਹੜਾ ਹੈਗਾ ਕਾਨੂੰਨ ਤੋਂ ਭੱਜ ਕੇ ਨਹੀਂ ਜਾ ਸਕਦਾ। ਜਦੋਂ ਉਹ ਲੋਕਾਂ ਦੇ ਉੱਪਰ ਕਾਤਲਾਨਾ ਹਮਲੇ ਕਰੇਗਾ, ਲੋਕਾਂ ਨੂੰ ਜਾਨੋਂ ਮਾਰੇਗਾ ਤੇ ਖਾਸ ਤੌਰ ਤੇ ਪੁਲਿਸ ਤੇ ਜਦੋਂ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਹੈਗਾ, ਤੇ ਡੈਫੀਨਿਟਲੀ ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਹੈਗੇ। ਅਸੀਂ ਕਮਿਟਡ ਹਾਂ ਪੰਜਾਬ 'ਚ law and order, peace and harmony maintain ਕਰਨ ਵਾਸਤੇ। ਸਾਡੀ ਟੀਮਸ ਕੱਲ ਤੋਂ ਹੀ ਜਿਹੜਾ ਹੈਗਾ ਇਸ ਕ੍ਰਿਮੀਨਲ ਦੀ ਭਾਲ 'ਚ ਲੱਗੀ ਹੋਈ ਸੀਗੀ। ਸਾਡੇ ਸਾਰੇ ਜੀਓਜ਼, ਛੇ ਸੱਤ ਸਾਡੇ ਡੀਐਸਪੀਜ਼, ਤਿੰਨ ਸਾਡੇ ਐਸਪੀਜ਼, ਸਾਡੀ ਸੀਆਈਏ ਟੀਮ, ਸਾਡੇ ਛੇ ਸੱਤ ਐਸਐਚਓਜ਼, ਵੱਖ-ਵੱਖ ਆਲਮੋਸਟ ਸਾਡੀ ਜਿਹੜੀ ਹੈਗੀ ਵੀਹ ਟੀਮਾਂ ਜਿਹੜੀ ਇਸ ਚੀਜ਼ 'ਚ ਇਹਦੀ ਭਾਲ 'ਚ ਲੱਗੀ ਹੋਈ ਸੀਗੀ ਕਿ ਇਹਨੂੰ ਛੇਤੀ ਤੋਂ ਛੇਤੀ ਫੜ ਕੇ ਕਾਬੂ ਕੀਤਾ ਜਾਵੇ ਤੇ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾਵੇ। ਤੇ ਸਪੈਸੀਫਿਕ ਲੀਡ ਸਾਡੇ ਕੋਲੇ ਕੱਲ ਵੀ ਸੀਗੀਆਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨੂੰ ਉੱਪਰ ਆਪਣੇ ਹਾਜੀਪੁਰ ਦੇ ਜੰਗਲਾਂ ਦੇ ਵਿੱਚ ਕਿਸੇ ਬੰਦੇ ਨੇ ਛੱਡਿਆ ਉਧਰ ਉਧਰ ਸਾਡਾ ਕੋਆਰਡੀਨੇਟ ਸਰਚ ਆਪਰੇਸ਼ਨ ਕੱਲ ਚੱਲਦਾ ਰਿਹਾ। ਆਜ ਸਾਡੇ ਕੋਲੇ ਲੀਡ ਸੀਗੀ ਕਿ ਕਿਸੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਬਿਠਾ ਕੇ ਇਹਨੂੰ ਆਪਣੇ ਬੰਗਾਲੇ ਤੋਂ ਆ ਗਏ ਇਧਰ ਪਿੱਛੇ ਜਿਹੜੇ ਪਿੰਡ ਹੈਗੇ ਉੱਥੇ ਇੱਕ ਚੌਰਸਤੇ ਤੇ ਛੱਡਿਆ ਹੈਗਾ ਲਗਭਗ ਸਵੇਰੇ ਸਾਢੇ ਨੌ ਵਜੇ। ਉਸ ਤੋਂ ਬਾਅਦ ਸਾਡੇ ਕੋਲੇ ਹੋਰ ਸਪੈਸੀਫਿਕ ਲੀਡ ਆਈ ਲਗਭਗ ਮੇਰੇ ਖਿਆਲ ਪੰਜ ਵਜੇ ਦਾ ਟਾਈਮ ਰਿਹਾ ਹੋਏਗਾ, ਤੇ ਉਦੋਂ ਦੱਸਿਆ ਗਿਆ ਕਿ ਢਾਈ ਵਜੇ ਦੇ ਆਸ-ਪਾਸ ਆ ਬੰਦੇ ਨੇ ਦੇਖਿਆ ਗਿਆ ਪਿੱਛੇ ਖੇਤਾਂ ਦੇ ਵੱਲ ਉਧਰ, ਜਿੱਧਰ ਕਾਫੀ ਡੈਂਸ ਫੋਰੈਸਟ ਹੈਗਾ ਛੋਟਾ। ਤੇ ਅਸੀਂ ਸਾਡੀ ਟੀਮਸ ਨੇ ਆ ਪੂਰਾ ਏਰੀਆ ਜਿੱਥੇ ਇਹਨੂੰ ਛੱਡਿਆ ਗਿਆ ਸੀਗਾ ਸਵੇਰੇ, ਉਹਦਾ ਲਗਭਗ ਪੰਜ ਕਿਲੋਮੀਟਰ ਦਾ ਰੇਡੀਅਸ ਦਾ ਏਰੀਆ ਵੱਖ-ਵੱਖ ਥਾਵਾਂ ਤੇ ਪੈਟਰੋਲਿੰਗ ਟੀਮਸ ਬਣਾ ਕੇ ਕੋਰਡਨ ਕੀਤਾ ਹੋਇਆ ਸੀਗਾ। ਤੇ ਅਸੀਂ ਜਿੱਦਾਂ ਜਿੱਦਾਂ ਮੂਵਮੈਂਟ ਇਹਦਾ ਸਾਨੂੰ ਟਰੇਸ ਹੋ ਰਿਹਾ ਸੀਗਾ, ਹਾਲਾਂਕਿ ਤਿੰਨ ਚਾਰ ਘੰਟਾ ਡਿਲੇ ਤੋਂ ਚੱਲ ਰਿਹਾ ਸੀਗਾ ਸਾਡਾ ਟਰੈਕਿੰਗ, ਬਟ ਸਾਡੀ ਟੀਮਸ ਲੱਗੀ ਹੋਈਆਂ ਸੀਗੀਆਂ।
ਅੱਜ ਜਦੋਂ ਸ਼ਾਮ ਨੂੰ ਇੱਥੇ ਮੇਰੇ ਖਿਆਲ ਲਗਭਗ ਛੇ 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 ਸਾਢੇ ਛੇ ਵਜੇ ਦਾ ਟਾਈਮ ਰਿਹਾ ਹੈਗਾ, ਜਦੋਂ ਸਾਡੀ ਟੀਮ, ਇੱਕ ਟੀਮ ਇਸ ਰੋਡ ਤੇ ਪੈਟਰੋਲਿੰਗ ਕਰਦੇ ਹੋਏ ਆ ਰਹੀ ਸੀਗੀ ਤੇ ਆ ਬੰਦਾ ਇੱਥੇ ਮੇਰੇ ਪਿੱਛੇ ਜਿਹੜੀ ਥਾਂ ਤੁਸੀਂ ਦੇਖ ਰਹੇ ਹੋ, ਇਧਰ ਜਿਹੜਾ ਹੈਗਾ ਇਹਨਾਂ ਨੂੰ ਲੋਕੇਟ ਹੋਇਆ। ਪੁਲਿਸ ਟੀਮ ਨੂੰ ਦੇਖਦੇ ਹੋਏ ਸਿੱਧਾ ਹੀ ਇਸਨੇ, ਮਤਲਬ ਇਹਦੀ ਡੇਅਰਿੰਗ ਤੁਸੀਂ ਦੇਖੋ ਕਿ ਇਹਨੇ ਪੁਲਿਸ ਟੀਮ ਨੂੰ ਫੇਰ ਦੇਖਦੇ ਹੋਏ, ਕੱਲ ਇਹਨੇ ਇੱਕ ਕ੍ਰਾਈਮ ਕਮਿਟ ਕੀਤਾ ਹੈਗਾ ਤੇ ਫੇਰ ਇਹਨੇ ਪੁਲਿਸ ਟੀਮ ਵੱਲ ਵੈਪਨ ਕਰਕੇ ਫਾਇਰ ਕੀਤਾ। ਇਮੀਡੀਏਟਲੀ ਸਾਡੀ ਟੀਮਸ ਕਿਉਂਕਿ ਰੈਡੀ ਸੀਗੀਆਂ ਪ੍ਰੋਪਰਲੀ, ਆਲਰੇਡੀ ਇਹਦੀ ਭਾਲ ਚੱਲ ਰਹੀ ਸੀਗੀ, ਉਹਨਾਂ ਨੇ ਰਿਟੇਲੀਏਟ ਕੀਤਾ। ਆ ਬੰਦੇ ਨੇ ਐਸਕੇਪ ਕਰਦੇ ਹੋਏ ਜਿਹੜਾ ਹੈਗਾ ਪਿੱਛੇ ਜਾ ਕੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਫੇਰ ਫਾਇਰ ਕੀਤਾ ਤੇ ਅਲਟੀਮੇਟਲੀ ਸਾਡੀ ਟੀਮ ਨੇ ਜਿਹੜਾ ਹੈਗਾ ਰਿਟੈਲੀਏਟ ਕਰਦੇ ਹੋਏ ਐਕਸਚੇਂਜ ਆਫ ਫਾਇਰ 'ਚ ਜਿਹੜਾ ਇਹ ਤੇ ਬੁਲਟ ਇੰਜਰੀਜ਼ ਹੋਈ ਤੇ ਜਦੋਂ ਐਗਜ਼ਾਮਿਨ ਕੀਤਾ ਗਿਆ ਤੇ ਆ ਫਿਰ ਮੌਕੇ ਤੇ ਡੈੱਡ ਪਾਇਆ ਗਿਆ।